ਆਮ ਆਦਮੀ ਪਾਰਟੀ ਦੇ ਵਿੱਚ ਵੱਡੀ ਸ਼ਖਸੀਅਤ ਦੀ ਸ਼ਮੂਲੀਅਤ। ਅੱਜ ਆਮ ਆਦਮੀ ਪਾਰਟੀ ਪੰਜਾਬ ਦੇ ਸਿਆਸੀ ਹਲਕਿਆਂ ਦੇ ਵਿੱਚ ਵੱਡਾ ਧਮਾਕਾ ਕਰਨ ਜਾ ਰਹੀ ਹੈ। ਵੱਡਾ ਧਮਾਕਾ ਕਿਵੇਂ ਕਰਨਾ ਤੇ ਉਸ ਆਗੂ ਨੂੰ ਕਿਹੜੇ ਹਲਕੇ ਤੋਂ ਚੋਣ ਲੜਾਉਣ ਦੀਆਂ ਤਿਆਰੀਆਂ ਨੇ, ਇਸ ਬਾਰੇ ਅਹਿਮ ਖਬਰ ਆ ਰਹੀ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਆਮ ਆਦਮੀ ਪਾਰਟੀ ਅੱਜ ਮਨੀਸ਼ ਸਿਸੋਦੀਆ ਦੇ ਰਾਹੀਂ ਪੰਜਾਬ ਦੇ ਵਿੱਚ ਵੱਡਾ ਧਮਾਕਾ ਕਰਨ ਜਾ ਰਹੀ ਹੈ। ਦਿੱਲੀ ਦੀ ਆਮ ਆਦਮੀ ਪਾਰਟੀ ਦੀ ਜਿਹੜੀ ਪਕੜ ਹੈ, ਉਹ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਮਾਮਲਿਆਂ ਦੇ ਉੱਤੇ ਕਿੰਨੀ ਹਾਵੀ ਹੋ ਚੁੱਕੀ ਹੈ, ਇਹਦਾ ਵੀ ਸਬੂਤ ਮਿਲੇਗਾ। ਦਰਅਸਲ ਅੱਜ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਪੰਜਾਬ ਇੰਚਾਰਜ ਮਨੀਸ਼ ਸਿਸੋਦੀਆ ਦੀ ਅਗਵਾਈ ਦੇ ਵਿੱਚ ਇੱਕ ਵੱਡੀ ਤੇ ਖਾਸ ਸ਼ਖਸੀਅਤ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣ ਜਾ ਰਹੀ ਹੈ ਤੇ ਇਸ ਨੂੰ ਇੱਕ ਖਾਸ ਵਿਧਾਨ ਸਭਾ ਹਲਕੇ ਤੋਂ ਚੋਣ ਲੜਾਉਣ ਦੀਆਂ ਤਿਆਰੀਆਂ ਵੀ ਨੇ। ਦਰਅਸਲ ਨਿਤਿਨ ਕੋਹਲੀ ਪੰਜਾਬ ਦੇ ਉੱਘੇ ਉਦਯੋਗਪਤੀ ਨੇ ਤੇ ਹਾਕੀ ਇੰਡੀਆ ਦੇ ਉਪ ਪ੍ਰਧਾਨ ਨੇ, ਭਾਰਤੀ ਹਾਕੀ ਹੈ ਜਿਹੜੀ ਫੈਡਰੇਸ਼ਨ ਹੈ, ਉਹਦੇ ਉਪ ਪ੍ਰਧਾਨ ਨੇ। ਨਿਤਿਨ ਕੋਹਲੀ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਅੱਜ ਸ਼ਮੂਲੀਅਤ ਕਰਾਈ ਜਾਣੀ ਹੈ ਤੇ ਉਹਨਾਂ ਦੀ ਸ਼ਮੂਲੀਅਤ ਇਹ ਪੰਜਾਬ ਪ੍ਰੈਸ ਕਲੱਬ ਜਲੰਧਰ ਦੇ ਵਿੱਚ ਹੋਣੀ ਹੈ ਤੇ ਜਿੱਥੇ ਮਨੀਸ਼ ਸਿਸੋਦੀਆ ਇਸ ਦੀ ਅਗਵਾਈ ਕਰਨਗੇ। ਨਾਲ ਹੀ ਨਾਲ ਇਹ ਗੱਲ ਵੀ ਚੱਲੀ ਹੈ ਕਿ ਨਿਤਿਨ ਕੋਹਲੀ ਨੂੰ ਬਤੌਰ ਹਲਕਾ ਇੰਚਾਰਜ ਜਲੰਧਰ ਕੇਂਦਰੀ ਲਾਇਆ ਜਾਵੇਗਾ, ਜਾਣੀ ਕਿ ਰਮਨ ਅਰੋੜਾ ਦੀ ਥਾਂ ਤੇ ਰੀਪਲੇਸ ਕੀਤਾ ਜਾਣਾ ਹੈ। ਰਮਨ ਅਰੋੜਾ ਦੀ ਥਾਂ ਤੇ ਨਿਤਿਨ ਕੋਹਲੀ ਹੁਣ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਹੋਣਗੇ। ਐ ਕਹਿ ਲਓ ਕਿ ਉਹ ਐਮਐਲਏ ਹੀ ਹੋਣਗੇ। ਹੁਣ ਜਿਹੜਾ ਵੀ ਉੱਥੇ ਇੱਟ ਲੱਗਣੀ ਹੈ ਤੇ ਚਾਹੇ ਲੱਗਣਾ ਰੋੜਾ, ਉਹ ਨਿਤਿਨ ਕੋਹਲੀ ਦੀ ਮਰਜ਼ੀ ਤੋਂ ਬਿਨਾਂ ਨਹੀਂ ਲੱਗੇਗਾ। ਆਮ ਆਦਮੀ ਪਾਰਟੀ ਦੇ ਅੰਦਰ ਅੰਦਰੂਨੀ ਕਸ਼ਮਕਸ਼ ਦੀ ਵੀ ਇੱਕ ਖਾਸ ਉਦਾਹਰਣ ਹੈ। ਮੁੱਖ ਮੰਤਰੀ ਭਗਵੰਤ ਮਾਨ ਤੇ ਦਿੱਲੀ ਦੀ ਆਮ ਆਦਮੀ ਪਾਰਟੀ ਦੇ ਵਿਚਕਾਰ ਤਾਲਮੇਲ ਦੀ ਜਿਹੜੀ ਗੱਲ ਹੈ, ਉਹ ਵੀ ਇੱਥੇ ਉੱਭਰ ਕੇ ਸਾਹਮਣੇ ਆਵੇਗੀ। ਮਨੀਸ਼ ਸਿਸੋਦੀਆ ਜਿਹੜਾ ਨਿਤਿਨ ਕੋਹਲੀ ਨੂੰ ਆਪ 'ਚ ਸ਼ਾਮਲ ਕਰਾਉਣਗੇ। ਆਮ ਆਦਮੀ ਪਾਰਟੀ ਜਿਹੜੀ ਹੈ, ਉਹ ਉਹਨਾਂ ਨੂੰ ਹਲਕਾ ਇੰਚਾਰਜ ਲਾ ਦੇਗੀ। ਰਮਨ ਅਰੋੜਾ ਬਾਰੇ ਤੁਹਾਨੂੰ ਪਤਾ ਹੀ ਹੈ ਕਿ ਪਹਿਲਾਂ ਉਹਨਾਂ ਦੀ ਬੀਜੇਪੀ 'ਚ ਜਾਣ ਦੀਆਂ ਚਰਚਾਵਾਂ, ਉਸ ਤੋਂ ਬਾਅਦ ਸੁਰੱਖਿਆ ਵਾਪਸ ਹੋਣੀ, ਉਸ ਤੋਂ ਬਾਅਦ ਵਿਜੀਲੈਂਸ ਦੇ ਘਰ ਉਹਨਾਂ ਦੇ ਘਰ ਆਉਣਾ ਤੇ ਉਹਨਾਂ ਦੀ ਗ੍ਰਿਫਤਾਰੀ ਹੋਣੀ ਤੇ ਹੁਣ ਉਹਨਾਂ ਦਾ ਵਿਜੀਲੈਂਸ ਦੀ ਰਿਮਾਂਡ ਤੇ ਹੋਣਾ, ਇਹ ਸਾਰਾ ਕੁਝ ਤੁਹਾਨੂੰ ਪਤਾ ਹੀ ਹੈ। ਤੇ ਇਸੇ ਮਾਮਲੇ ਦੇ ਵਿੱਚ ਇਹ ਗੱਲ ਚੱਲੀ ਕਿ ਆਖਿਰਕਾਰ ਹੁਣ ਜਲੰਧਰ ਕੇਂਦਰੀ ਦੀ ਜ਼ਿੰਮੇਵਾਰੀ ਕਿਹਦੇ ਕੋਲ ਹੋਵੇਗੀ? ਕੀ ਵਿਜੇ ਸਿੰਗਲਾ ਵਾਂਗੂ ਰਮਨ ਅਰੋੜਾ ਦਾ ਹਾਲ ਹੋਵੇਗਾ? ਨਿਤਿਨ ਕੋਹਲੀ ਦੀ ਐਂਟਰੀ ਦੱਸਦੀ ਹੈ ਕਿ ਵਿਜੇ ਸਿੰਗਲਾ ਵਾਲਾ ਮਾਮਲਾ ਰਮਨ ਅਰੋੜਾ ਵਾਲੇ ਕੇਸ ਦੇ ਉੱਤੇ ਅਪਲਾਈ ਨਹੀਂ ਹੋਵੇਗਾ। ਨਹੀਂ ਤਾਂ ਜਿਸ ਪ੍ਰਕਾਰ ਵਿਜੇ ਸਿੰਗਲਾ ਦੇ ਉੱਤੇ ਇਲਜ਼ਾਮ ਲੱਗੇ, ਜੇਲ੍ਹ ਜਾ ਕੇ ਆਏ, ਮੁੱਖ ਮੰਤਰੀ ਕਹਿੰਦੇ ਕਿ ਮੇਰੇ ਕੋਲੇ ਆਡੀਓ ਆ, ਹਾਲੇ ਤੱਕ ਉਹ ਪਤਾ ਨਹੀਂ ਮੁੱਖ ਮੰਤਰੀ ਨੇ ਕਿੱਥੇ ਸਾਂਭ ਕੇ ਰੱਖੀ ਹੈ, ਜਿਹੜੀ ਹਾਲੇ ਤੱਕ ਕੇਸ 'ਚ ਅਟੈਚ ਹੀ ਨਹੀਂ ਹੋ ਸਕੀ।
ਉਹ ਵਾਲਾ ਕੇਸ ਇੱਥੇ, ਉਹ ਸ਼ਰਤਾਂ ਤੇ ਨਿਯਮ ਇੱਥੇ ਲਾਗੂ ਨਹੀਂ ਹੁੰਦੇ। ਇੱਥੇ ਹੁਣ ਰਮਨ ਅਰੋੜਾ ਨੂੰ ਪਾਸੇ ਕੀਤਾ ਜਾ ਰਿਹਾ। ਨਿਤਿਨ ਕੋਹਲੀ ਜਲੰਧਰ ਆਧਾਰਿਤ ਉੱਘੇ ਉਦਯੋਗਪਤੀ ਨੇ, ਉਹਨਾਂ ਦਾ ਕਾਰੋਬਾਰ ਹੈ, ਉਹ ਖੇਡਾਂ ਦੇ ਸਮਾਨ ਨੂੰ ਬਣਾਉਣ ਦਾ ਕੰਮ ਕਰਦੇ ਨੇ, ਨਾਲ ਹੀ ਉਹ ਜਿਹੜੇ ਇੰਡੀਆ ਹਾਕੀ ਦੇ ਉਪ ਪ੍ਰਧਾਨ ਵੀ ਨੇ। ਤੇ ਕਿਹਾ ਜਾਂਦਾ ਹੈ ਕਿ ਉਹ ਲੰਬੇ ਸਮੇਂ ਤੋਂ, ਜਦੋਂ ਤੋਂ ਆਮ ਆਦਮੀ ਪਾਰਟੀ ਸੱਤਾ 'ਚ ਆਈ ਹੈ, ਉਹ ਆਮ ਆਦਮੀ ਪਾਰਟੀ ਦੇ ਨੇੜੇ ਰਹੇ, ਹਮਦਰਦ ਰਹੇ, ਉਹਨਾਂ ਨੂੰ ਸਪੋਰਟ ਕਰਦੇ ਰਹੇ, ਹਮਾਇਤ ਕਰਦੇ ਰਹੇ ਤੇ ਉਹਨਾਂ ਦੇ ਬਾਕੀ ਪਾਰਟੀਆਂ ਦੇ ਵਿੱਚ ਵੱਖ-ਵੱਖ ਆਗੂਆਂ ਨਾਲ ਵੀ ਚੰਗੀ ਬਹਿਣੀ ਉੱਠਣੀ ਹੈ, ਚੰਗੇ ਤਲਕਾਤ ਨੇ, ਚੰਗੇ ਰਿਲੇਸ਼ਨਸ ਨੇ, ਜਿਹੜੇ ਸਬੰਧ ਨੇ ਉਹ ਉਹਨਾਂ ਦੇ ਬਾਕੀ ਪਾਰਟੀਆਂ ਦੇ ਵੱਡੇ ਵੱਡੇ ਆਗੂਆਂ ਦੇ ਨਾਲ ਉਹਨਾਂ ਦੇ ਹੈਗੇ ਆ। ਇਹ ਵੀ ਗੱਲ ਹੈ ਕਿ ਜਿਹੜੇ ਜਲੰਧਰ ਦੇ ਮੇਅਰ ਨੇ ਵਨੀਤ, ਉਹਨਾਂ ਦੀ ਵੀ ਜਿਹੜੀ ਖੁੱਲ੍ਹ ਕੇ ਹਮਾਇਤ ਕੀਤੀ ਮੇਅਰ ਬਣਾਉਣ ਦੇ ਲਈ ਨਿਤਿਨ ਕੋਹਲੀ ਨੇ। ਨਿਤਿਨ ਕੋਹਲੀ ਜਿਹੜੇ ਆ, ਉਹਨਾਂ ਨੇ ਚੰਗਾ ਭਲਾ ਜਿਹੜੀਆਂ ਜਲੰਧਰ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਸੀ, ਜਲੰਧਰ ਨਗਰ ਨਿਗਮ ਦੀਆਂ ਚੋਣਾਂ ਸੀ, ਉਹਨਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ ਖੁੱਲ੍ਹ ਕੇ ਹਮਾਇਤ ਕੀਤੀ ਤੇ ਇਸੇ ਦਾ ਨਤੀਜਾ ਜਿਹੜਾ ਇਹ ਅੱਜ ਤੁਹਾਡੇ ਸਾਹਮਣੇ ਜਿਹੜਾ ਉਹ ਤੁਹਾਨੂੰ ਵਿਖਾਈ ਦੇ ਰਿਹਾ। ਦਰਅਸਲ ਜਿਹੜੇ ਕੋਹਲੀ ਨੇ ਬਹੁਤ ਖੇਡਾਂ ਦੇ ਸਮਾਨ ਬਣਾਉਣ ਦੇ ਵਿੱਚ ਉਹ ਇੱਕ ਵੱਡੇ ਹੀ ਫਰਮ ਨੇ, ਖੇਡਾਂ ਦਾ ਸਮਾਨ ਬਣਾਉਂਦੇ ਨੇ, ਜਲੰਧਰ ਤੋਂ ਨੇਗੇ। ਕੋਹਲੀ ਜਿਹੜੇ ਨੇਗੇ ਡਾਇਰੈਕਟਰ ਵੀ ਨੇਗੇ ਹਾਈਕ ਕ੍ਰੀਏਸ਼ਨਸ ਦੇ ਤੇ Hike Shoe and Air Wings Holidays Private Limited ਕੰਪਨੀਜ਼ ਦੇ ਤੇ ਖੇਡਾਂ ਦਾ ਸਮਾਨ ਬਣਾਉਂਦੇ ਨੇ। ਇਹਨਾਂ ਦੇ ਜਿਹੜਾ ਆਮ ਆਦਮੀ ਪਾਰਟੀ ਦੀ ਖੁੱਲ੍ਹ ਕੇ ਵਨੀਤ ਧੀਰ ਹੈ, ਜਿਹੜੇ ਆਮ ਆਦਮੀ ਪਾਰਟੀ ਦੇ ਮੇਅਰ ਨੇ, ਉਹਨਾਂ ਦੀ ਉਮੀਦਵਾਰੀ ਦੇ ਲਈ, ਮੇਅਰ ਦੀ ਉਮੀਦਵਾਰੀ ਦੇ ਲਈ ਵੀ ਲੌਬਿੰਗ ਕੀਤੀ ਤੇ ਜਲੰਧਰ ਨਗਰ ਨਿਗਮ ਚੋਣਾਂ ਦੇ ਵਿੱਚ ਵੀ ਉਹ ਚੰਗੀ ਤਰ੍ਹਾਂ ਦੇ ਨਾਲ ਜਿਹੜਾ ਉਹ ਕਰਦੇ ਰਹੇ, ਮਦਦ ਕਰਦੇ ਰਹੇ। ਤੇ ਉਹ ਕਿਹਾ ਜਾਂਦਾ ਕਿ ਪੰਜਾਬ ਦੇ ਉੱਘੇ ਸਿੱਖਿਆ ਵਪਾਰੀ ਤੇ ਲਵਲੀ ਸਵੀਟਸ ਦੇ ਮਾਲਕ ਤੇ ਲਵਲੀ ਯੂਨੀਵਰਸਿਟੀ ਦੇ ਮਾਲਕ ਅਸ਼ੋਕ ਮਿੱਤਲ, ਜੋ ਕਿ ਆਮ ਆਦਮੀ ਪਾਰਟੀ ਦੇ ਪੰਜਾਬ ਤੋਂ ਰਾਜ ਸਭਾ ਮੈਂਬਰ ਨੇ, ਉਹਨਾਂ ਦੇ ਵੀ ਕਰੀਬੀ ਨੇ। ਆਮ ਆਦਮੀ ਪਾਰਟੀ ਦਾ ਇਹ ਧਮਾਕਾ ਕਾਫੀ ਕੁਝ ਦਰਸਾਉਂਦਾ ਹੈ ਉਹਨਾਂ ਐਮਐਲਏਆਂ ਦੇ ਲਈ ਵੀ, ਜਿਹੜੇ ਐਮਐਲਏ ਦੀਆਂ ਸ਼ਿਕਾਇਤਾਂ ਵੀ ਜਾ ਰਹੀਆਂ ਨੇ ਤੇ ਰਿਪੋਰਟਾਂ ਵੀ ਸਹੀ ਨਹੀਂ ਜਾ ਰਹੀਆਂ, ਉਹਨਾਂ ਦੇ ਬਾਰੇ ਵੀ ਇਹ ਕਾਫੀ ਕੁਝ ਦਿਖਾਉਂਦਾ ਹੈ ਕਿ ਉਹਨਾਂ ਦੇ ਬਰਾਬਰ ਵੀ ਵੰਝ ਗੱਡੇ ਜਾ ਸਕਦੇ ਆ ਤੇ ਐਮਐਲਏ ਹੁਣ ਸੋਚ ਸਮਝ ਕੇ ਚੱਲਣ। ਰਹੀ ਗੱਲ ਨਿਤਿਨ ਕੋਹਲੀ ਦੀ, ਰਮਨ ਅਰੋੜਾ ਦੀ ਥਾਂ ਤੇ ਉਹ ਆ ਰਹੇ ਨੇ। ਆਮ ਆਦਮੀ ਪਾਰਟੀ ਹੁਣ ਜਿਹੜੇ ਜਿਹੜੇ ਐਮਐਲਏ ਦੀ ਰੈਪੂਟੇਸ਼ਨ ਸਹੀ ਨਹੀਂ, ਉਹਨਾਂ ਦੀ ਥਾਂ ਤੇ ਰੀਪਲੇਸਮੈਂਟ ਦੇ ਵਿੱਚ ਉਹਨਾਂ ਦੀ ਬਦਲਣ ਦੇ ਵਿੱਚ ਲੱਗ ਚੁੱਕੀ ਹੈ ਤੇ ਬਾਕੀਆਂ ਦੇ ਵੀ ਕੰਨ ਜਿਹੜੇ ਆ ਉਹ ਖੜ੍ਹੇ ਕਰਨ ਵਾਲੀ ਗੱਲ ਸਾਬਤ ਹੋ ਸਕਦੀ ਹੈ। ਇਹਦਾ ਅਸਰ ਕਿੰਨਾ ਕੁ ਹੋਣਾ, ਇਹ ਦੇਖਣ ਵਾਲੀ ਗੱਲ ਹੋਵੇਗੀ, ਕਿਉਂਕਿ ਜਲੰਧਰ ਦੇ ਵਿੱਚ ਇਹਨਾਂ ਦੀ ਸ਼ਮੂਲੀਅਤ ਹੋਣੀ ਹੈ, ਲੁਧਿਆਣੇ ਦੀ ਉਪ ਚੋਣ ਵੀ ਹੈ, ਉੱਥੇ ਵੀ ਵਪਾਰੀ ਵਰਗ ਬਹੁਤ ਵੱਡੇ ਪੱਧਰ ਤੇ ਮਾਇਨੇ ਖੇਜ਼ ਹੈ, ਤਾਂ ਉੱਥੇ ਇਹਦਾ ਕੀ ਅਸਰ ਹੋਣਾ ਇਹ ਵੀ ਵੇਖਣ ਵਾਲੀ ਗੱਲ ਹੋਵੇਗੀ। ਪਰ ਆਮ ਆਦਮੀ ਪਾਰਟੀ ਨੇ ਇੱਕ ਗੱਲ ਸਪਸ਼ਟ ਸੁਨੇਹਾ ਦੇਣ ਦੀ ਕੋਸ਼ਿਸ਼ ਤਾਂ ਜ਼ਰੂਰ ਕੀਤੀ ਹੈ ਕਿ ਜਿਹੜਾ ਵੀ ਤਿੜਫੜ ਕਰੂਗਾ ਉਹਦੇ ਨਾਲ ਰਮਨ ਅਰੋੜੇ ਵਾਲੀ ਹੋਣੀ ਹੈ, ਆਪਣਾ ਹੁਣੇ ਤੋਂ ਸੰਭਲ ਕੇ ਚੱਲੋ।